ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਲੋਕਾਂ ਦੇ ਦਿਲਾਂ ਵਿੱਚੋਂ ਭੂਤ ਪ੍ਰੇਤ ਦਾ ਵਹਿਮ ਦੂਰ ਕਿਵੇਂ ਕੀਤਾ ਸੀ, ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਬਚਨ ਕਿਉਂ ਕਹੇ ਸਨ ਕਿ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ। ਸੋ ਆਓ ਜਾਣਦੇ ਹਾਂ। ਵੇਈਂ ਨਦੀ ਦੇ ਕਿਨਾਰੇ ਗੁਰੂ ਜੀ ਜਿੱਥੇ ਬੈਠੇ ਸਨ, ਉੱਥੋਂ ਨਾ ਉੱਠੇ। ਸਾਰਾ ਪਰਿਵਾਰ, ਮਿੱਤਰ ਅਤੇ ਹਮਦਰਦ ਬੇਨਤੀਆਂ ਕਰ ਕਰ ਕੇ ਥੱਕ ਗਏ। ਮਾਤਾ ਸੁਲੱਖਣੀ ਜੀ ਨੇ ਆਪਣੇ ਪੇਕੇ ਸੁਨੇਹਾ ਭੇਜ ਦਿੱਤਾ। ਉਸਨੇ ਆਪਣੇ ਬਾਪ ਨੂੰ ਅਖਵਾ ਭੇਜਿਆ ਕਿ ਤੁਸਾਂ ਦਾ ਜਵਾਈ ਸਾਧੂ ਹੋ ਕੇ ਮੜ੍ਹੀਆਂ ਵਿੱਚ ਬੈਠਾ ਹੈ, ਉਸਨੂੰ ਆ ਕੇ ਸਮਝਾ ਲਵੇ, ਮੇਰੀ ਕੋਈ ਪੇਸ਼ ਨਹੀਂ ਜਾਂਦੀ। ਗੁਰੂ ਜੀ ਦੇ ਚੌਗਿਰਦੇ ਜਗਿਆਸੂਆਂ ਦੀ ਭੀੜ ਰਹਿਣ ਲੱਗੀ। ਗੁਰੂ ਜੀ ਉਹਨਾਂ ਨੂੰ ਪਰਮਾਤਮਾ ਦੀਆਂ ਵਡਿਆਈਆਂ ਤੋਂ ਜਾਣੂ ਕਰਵਾਉਂਦੇ ਤੇ ਸਤਿ ਕਰਤਾਰ ਦਾ ਜਾਪ ਜਪਣ ਵਾਸਤੇ ਪ੍ਰੇਰਦੇ। ਜਗਿਆਸੂਆਂ ਨੂੰ ਇਹ ਵੀ ਆਖਣਾ ਸ਼ੁਰੂ ਕੀਤਾ, ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ। ਇਸ ਨਾਅਰੇ ਨੂੰ ਸੁਣ ਕੇ ਹਿੰਦੂ ਸਮਾਜ ਦੇ ਮੁਖੀ ਮੰਡਲ ਅਤੇ ਇਸਲਾਮ ਦੇ ਆਗੂ ਮੌਲਵੀ ਬਹੁਤ ਘਬਰਾਏ। ਉਹ ਆਪੋ ਵਿੱਚ ਦੀ ਬੈਠ ਕੇ ਸਲਾਹੀਂ ਕਰਨ ਲੱਗੇ ਕਿ ਇਹ ਚੰਗਾ ਫ਼ਕੀਰ ਆਇਆ ਹੈ ਜੋ ਦੋਹਾਂ ਹੀ ਮੁਖੀ ਧਰਮਾਂ ਦੇ ਸੇਵਕਾਂ ਨੂੰ ਭੁੱਲੇ ਹੋਏ ਦੱਸਦਾ ਹੈ। ਜੇ ਕੋਈ ਹਿੰਦੂ ਨਹੀਂ, ਮੁਸਲਮਾਨ ਨਹੀਂ ਤਾਂ ਆਖ਼ਰ ਹੋਰ ਹੈ ਕੀ? ਉਹਨਾਂ ਕਿਹਾ, ਇਸ ਪ੍ਰਚਾਰ ਨੂੰ ਰੋਕਣਾ ਚਾਹੀਦਾ ਹੈ। ਹਿੰਦੂਆਂ ਦੀ ਰਾਜਸੀ ਸ਼ਕਤੀ ਕੋਈ ਨਹੀਂ ਸੀ, ਇਸ ਵਾਸਤੇ ਪੰਡਤ ਤਾਂ ਘਰ ਬੈਠੇ ਹੀ ਸੜਦੇ ਭੁੱਜਦੇ ਰਹੇ, ਪਰ ਮੁਸਲਮਾਨਾਂ ਦਾ ਰਾਜ ਹੋਣ ਕਰਕੇ ਮੌਲਵੀ ਪੰਜਾਬ ਦੇ ਸੂਬੇਦਾਰ ਨਵਾਬ ਦੌਲਤ ਖ਼ਾਂ ਕੋਲ ਜਾ ਫਰਿਆਦੀ ਹੋਏ। ਕੁਰਾਨ ਦੀਆਂ ਆਇਤਾਂ ਪੜ੍ਹ-ਪੜ੍ਹ ਕੇ ਉਸਨੂੰ ਸੁਣਾਈਆਂ ਤੇ ਸਿੱਖਿਆ ਕਿ ਤੇਰਾ ਮੋਦੀ ਤੇਰੇ ਸ਼ਹਿਰ ਤੇ ਰਾਜ ਫਿਰ ਵਿੱਚ ਕੁਫ਼ਰ ਬੋਲਣ ਲੱਗ ਪਿਆ ਹੈ। ਉਹ ਹਰ ਇੱਕ ਨੂੰ ਆਖ ਰਿਹਾ ਹੈ, ਨਾ ਕੋਈ ਹਿੰਦੂ ਹੈ, ਨਾ ਮੁਸਲਮਾਨ, ਉਸਨੂੰ ਕੁਫ਼ਰ ਦੇ ਪ੍ਰਚਾਰ ਤੋਂ ਰੋਕਿਆ ਜਾਵੇ। ਉਸਨੂੰ ਸੱਦੋ, ਤੁਹਾਡਾ ਤਾਂ ਨੌਕਰ ਹੈ, ਜ਼ਰੂਰ ਤੁਹਾਡੇ ਬੁਲਾਵੇ 'ਤੇ ਆ ਹਾਜ਼ਰ ਹੋਵੇਗਾ। ਨਵਾਬ ਦੌਲਤ ਖ਼ਾਂ ਨੇ ਉਹਨਾਂ ਮੌਲਵੀਆਂ ਦੇ ਆਖੇ ਲੱਗਕੇ ਗੁਰੂ ਜੀ ਵੱਲ ਨਫ਼ਰ ਨਸਾ ਦਿੱਤਾ। ਨਫ਼ਰ ਨੇ ਜਾ ਕੇ ਗੁਰੂ ਜੀ ਨੂੰ ਆਖਿਆ, ਤੁਸਾਂ ਨੂੰ ਨਵਾਬ ਦੌਲਤ ਖ਼ਾਨ ਸੱਦਦਾ ਹੈ, ਛੇਤੀ ਚੱਲੋ। ਸੇਵਕ ਨਫ਼ਰ ਦੀ ਜ਼ਬਾਨੋਂ ਇਹ ਸੁਨੇਹਾ ਸੁਣ ਕੇ ਗੁਰੂ ਜੀ ਮੁਸਕਰਾ ਪਏ। ਮੁਸਕਰਾਉਣ ਪਿੱਛੋਂ ਬੋਲੇ, ਪੁਰਸ਼ਾ, ਨਵਾਬ ਨੂੰ ਜਾ ਕੇ ਆਖ ਕਿ ਨਾਨਕ ਹੁਣ ਤੇਰਾ ਨੌਕਰ ਨਹੀਂ ਜੋ ਤੇਰੇ ਸੱਦੇ 'ਤੇ ਹਾਜ਼ਰ ਹੋਵੇ। ਉਸਨੇ ਸਰਬ ਸ਼ਕਤੀਮਾਨ ਪਰਮਾਤਮਾ ਦੀ ਨੌਕਰੀ ਕਰ ਲਈ ਹੈ, ਹੁਣ ਪਰਮਾਤਮਾ ਦੇ ਹੁਕਮ ਕਰਨ 'ਤੇ ਇੱਧਰ ਉੱਧਰ ਜਾਂਦਾ ਹੈ। ਸੇਵਕ ਨੇ ਨਵਾਬ ਕੋਲ ਪਹੁੰਚ ਕੇ ਉਸਨੂੰ ਉਸੇ ਤਰ੍ਹਾਂ ਹੀ ਦੱਸਿਆ ਜਿਵੇਂ ਗੁਰੂ ਜੀ ਨੇ ਆਖਿਆ ਸੀ। ਇਹ ਉੱਤਰ ਸੁਣ ਕੇ ਨਵਾਬ ਨੂੰ ਤਾਂ ਸ਼ਾਇਦ ਇੰਨਾ ਕ੍ਰੋਧ ਨਾ ਆਇਆ, ਪਰ ਲਾਗੇ ਬੈਠੇ ਮੌਲਵੀਆਂ ਨੇ ਬਹੁਤ ਕ੍ਰੋਧ ਕੀਤਾ। ਈਰਖਾ ਦੀ ਅੱਗ ਨਾਲ ਸੜਦੇ ਹੋਏ ਉਹ ਬੋਲੇ, ਅਸੀਂ ਝੂਠ ਆਖਦੇ ਹਾਂ, ਉਹ ਕਾਫ਼ਰ ਹੋ ਕੇ ਕੁਫ਼ਰ ਤੋਲ ਰਿਹਾ ਹੈ, ਹੰਕਾਰੀ ਹੋ ਗਿਆ ਹੈ, ਕਿਸੇ ਦੀ ਪਰਵਾਹ ਨਹੀਂ ਕਰਦਾ। ਸ਼ਰਾਹ ਆਖਦੀ ਹੈ, ਇਸਲਾਮ ਰਾਜ ਵਿੱਚ ਜੋ ਕੁਫ਼ਰ ਪ੍ਰਚਾਰੇ ਉਸਨੂੰ ਰੋਕਣਾ ਚਾਹੀਦਾ ਹੈ।
ਹੁਣ ਨਵਾਬ ਨੇ ਸਧਾਰਨ ਨੌਕਰ ਨੂੰ ਨਾ ਭੇਜਿਆ, ਸਗੋਂ ਸਿਪਾਹੀ ਪਿਆਦੇ ਨੂੰ ਆਖਿਆ, ਮਹਾਤਮਾ ਜੀ ਨੂੰ ਸੱਦ ਕੇ ਲਿਆਵੇ। ਮਾਲਕ ਦਾ ਹੁਕਮ ਪਾ ਕੇ ਪਿਆਦਾ ਗੁਰੂ ਜੀ ਕੋਲ ਆਇਆ ਤੇ ਉਸ ਨੇ ਰਤਾ ਹਲੀਮੀ ਨਾਲ ਗੁਰੂ ਜੀ ਨੂੰ ਆਖਿਆ, "ਮਹਾਤਮਾ ਜੀ, ਨਵਾਬ ਸਾਹਿਬ ਤੁਸਾਂ ਨੂੰ ਯਾਦ ਕਰਦੇ ਹਨ, ਜ਼ਰੂਰ ਚੱਲੋ, ਨਾ ਜਾਣ ਤੇ ਉਹ ਗੁੱਸੇ ਹੋ ਜਾਣਗੇ।" ਗੁਰੂ ਜੀ ਸੋਚਣ ਲੱਗੇ। ਉਹ ਸੋਚ ਰਹੇ ਸਨ ਕਿ ਉਹਨਾਂ ਦੀ ਆਤਮਾ ਨੇ ਆਵਾਜ਼ ਦਿੱਤੀ, "ਨਾਨਕ ਘਾਬਰ ਨਾ, ਭੁੱਲਿਆਂ ਨੂੰ ਰਾਹੇ ਪਾਉਣਾ ਹੈ। ਨਵਾਬ ਤੇ ਕਾਜ਼ੀ ਦੇ ਸੰਸੇ ਦੂਰ ਕਰ, ਉਹ ਹਨੇਰੇ ਵਿੱਚ ਠੇਡੇ ਖਾ ਰਹੇ ਨੇ, ਉਹਨਾਂ ਨੂੰ ਰੌਸ਼ਨੀ ਦੇ। ਚੱਲ ਪੁਰਸ਼ਾ, ਧੁਰੋਂ ਹੁਕਮ ਇਹੋ ਆ ਰਿਹਾ ਹੈ।" ਇਹ ਬਚਨ ਕਰਕੇ ਗੁਰੂ ਜੀ ਆਸਣ ਤੋਂ ਉੱਠੇ, ਫ਼ਕੀਰਾਂ ਵਾਲਾ ਲਿਬਾਸ ਪਹਿਨਿਆ ਹੋਇਆ ਸੀ, ਪਿਆਦੇ ਦੇ ਨਾਲ ਨਵਾਬ ਦੇ ਮਹਿਲਾਂ ਵੱਲ ਤੁਰ ਪਏ। ਹਿਰਦਾ ਸਤਿ ਕਰਤਾਰ, ਸਤਿ ਕਰਤਾਰ ਕਰ ਰਿਹਾ ਸੀ। ਮੁਸਲਮਾਨਾਂ ਦਾ ਰਾਜ ਸੀ। ਸਰਕਾਰੀ ਪਿਆਦੇ ਨਾਲ ਕਿਸੇ ਹਿੰਦੂ ਦਾ ਨਵਾਬ ਜਾਂ ਕਚਹਿਰੀ ਵੱਲ ਜਾਣ ਆਮ ਹਿੰਦੂ ਜਨਤਾ ਵਾਸਤੇ ਘਬਰਾਹਟ ਦਾ ਕਾਰਨ ਹੁੰਦਾ ਸੀ। ਜਦੋਂ ਲੋਕਾਂ ਨੇ ਦੇਖਿਆ ਕਿ ਗੁਰੂ ਜੀ ਪਿਆਦੇ ਨਾਲ ਨਵਾਬ ਦੇ ਦਰਬਾਰ ਵੱਲ ਜਾ ਰਹੇ ਨੇ ਤਾਂ ਉਹ ਤਰ੍ਹਾਂ-ਤਰ੍ਹਾਂ ਦੇ ਸੰਸੇ ਕਰਦੇ ਹੋਏ ਘਬਰਾ ਗਏ। ਕਈਆਂ ਨੇ ਜਾ ਕੇ ਜੈਰਾਮ ਬੀਬੀ ਨਾਨਕੀ ਜੀ ਤੇ ਤੁਲਸਾ ਦਾਸੀ ਨੇ ਮਾਤਾ ਸੁਲੱਖਣੀ ਜੀ ਨੂੰ ਜਾ ਕਿਹਾ, ਨਾਨਕ ਹੁਰਾਂ ਨੂੰ ਨਵਾਬ ਨੇ ਸੱਦਿਆ ਹੈ, ਸੁੱਖ ਨਹੀਂ, ਤੰਗ ਕਰਨਗੇ, ਸ਼ਾਇਦ ਉਹਨਾਂ ਨੂੰ ਮੁਸਲਮਾਨ ਹੋਣ ਵਾਸਤੇ ਤੰਗ ਕਰਨ। ਇਹ ਸੁਣ ਕੇ ਸਾਰੇ ਪਰਿਵਾਰ ਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਸਾਰੇ ਚਿੰਤਾਵਾਨ ਹੋ ਕੇ ਤੜਫਣ ਲੱਗੇ। ਸ਼ਹਿਰ ਦੇ ਹਿੰਦੂ ਮਹੱਲਿਆਂ ਵਿੱਚ ਹਾਹਾਕਾਰ ਮੱਚ ਗਈ। ਲੋਕ ਇਕੱਠੇ ਹੋ ਕੇ ਨਵਾਬ ਦੇ ਮਹਿਲਾਂ ਵੱਲ ਆਉਣ ਲੱਗੇ ਤਾਂ ਕਿ ਦੇਖ ਸੁਣ ਲੈਣ ਕਿ ਗੁਰੂ ਜੀ ਨਾਲ ਕੀ ਬੀਤਦੀ ਹੈ। ਗੁਰੂ ਜੀ ਨੂੰ ਨਵਾਬ ਦੇ ਪੇਸ਼ ਕੀਤਾ ਗਿਆ। ਜਦੋਂ ਪੇਸ਼ ਹੋਏ ਤਾਂ ਗੁਰੂ ਜੀ ਨੇ ਨਵਾਬ ਨੂੰ ਸਲਾਮ ਨਾ ਕੀਤੀ, ਸਗੋਂ ਕਰਤਾਰ ਵੱਲ ਹੀ ਧਿਆਨ ਲਾਈ ਰੱਖਿਆ। ਨਵਾਬ ਉਮਰ ਵਿੱਚ ਗੁਰੂ ਜੀ ਨਾਲੋਂ ਵਡੇਰਾ ਸੀ। ਪੰਜਾਬ ਦਾ ਸੂਬੇਦਾਰ ਹੋਣ ਕਰਕੇ ਉਸਦਾ ਰੋਅਬ-ਦਾਹਬ ਵੀ ਚੰਗਾ ਸੀ। ਨਿਰਭਉ ਤੇ ਨਿਰਵੈਰ ਗੁਰੂ ਨਾਨਕ ਜੀ ਵਾਸਤੇ ਉਹ ਇੱਕ ਰੱਬ ਦਾ ਬੰਦਾ ਸੀ। ਨਾਨਕ ਨਵਾਬ ਬੋਲਿਆ, "ਤੇਰੇ ਜਿਹੇ ਸਿਆਣੇ ਮੋਦੀ ਨੂੰ ਫ਼ਕੀਰ ਹੋਇਆਂ ਦੇਖ ਕੇ ਮੈਨੂੰ ਬਹੁਤ ਦੁੱਖ ਹੋਇਆ ਹੈ। ਫ਼ਕੀਰ ਨਹੀਂ ਸੀ ਹੋਣਾ ਚਾਹੀਦਾ। ਜੇ ਭਲਾ ਫ਼ਕੀਰ ਵੀ ਹੋ ਗਿਆ ਏਂ ਤਾਂ ਹਿੰਦੂ ਤੇ ਮੁਸਲਮਾਨ ਆਲਮਾਂ ਵਾਸਤੇ ਸ਼ੱਕ ਦਾ ਕਾਰਨ ਬਣ ਰਿਹਾ ਹੈਂ। ਰਾਜ ਵਿੱਚ ਅਸ਼ਾਂਤੀ ਫੈਲਣ ਦਾ ਖ਼ਤਰਾ ਹੈ। ਇਹ ਮੌਲਵੀ ਸ਼ਿਕਾਇਤ ਕਰਦੇ ਨੇ ਕਿ ਤੂੰ ਆਖਦਾ ਹੈਂ, ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ। ਇਸਦਾ ਮਤਲਬ ਕੀ ਹੈ? ਪੁਰਸ਼ਾ?" ਨਵਾਬ ਨੂੰ ਸੰਬੋਧਨ ਕਰਕੇ ਗੁਰੂ ਜੀ ਆਖਣ ਲੱਗੇ, "ਇਹ ਠੀਕ ਹੈ, ਮੈਂ ਆਖਦਾ ਹਾਂ ਕਿ ਨਾ ਕੋਈ ਹਿੰਦੂ ਹੈ, ਨਾ ਮੁਸਲਮਾਨ। ਉਹ ਇਸ ਵਾਸਤੇ ਕਿ ਇਸ ਸਮੇਂ ਦੋਵੇਂ ਹੀ ਭਰਮਾਂ, ਵਹਿਮਾਂ ਤੇ ਲਾਲਚਾਂ ਦੇ ਸ਼ਿਕਾਰ ਹੋਏ ਹੋਏ ਨੇ। ਮੁਸਲਮਾਨ ਇਸਲਾਮ ਦੇ ਅਸਲ ਸਰੂਪ ਨੂੰ ਭੁੱਲ ਗਿਆ ਹੈ। ਹਿੰਦੂ ਵੇਦ ਰੀਤ ਨੂੰ ਗਵਾ ਬੈਠਾ ਹੈ। ਮੁਹੰਮਦ ਸਾਹਿਬ 'ਤੇ ਕਿਸੇ ਨੂੰ ਭਰੋਸਾ ਨਹੀਂ। ਜੋ ਕੁਝ ਦਿਲ ਵਿੱਚ ਹੁੰਦਾ ਹੈ, ਉਹ ਜ਼ੁਬਾਨ 'ਤੇ ਨਹੀਂ ਹੁੰਦਾ।" ਗੁਰੂ ਜੀ ਨੇ ਇਹ ਬਚਨ ਬੜੀ ਨਿਰਭੈਤਾ ਨਾਲ ਆਖੇ।
ਮੁਸਲਮਾਨਾਂ ਦੇ ਪ੍ਰਥਾਏ ਸ਼ਬਦ ਉਚਾਰਨ ਕੀਤਾ। ਮੁਸਲਮਾਨ ਕਹਾਵਣ ਮੁਸਕਲ ਜੇ ਹੋਏ ਤਾਂ ਮੁਸਲਮਾਨ ਕਹਾਵੈ। ਅਵਲ ਔਲ ਦੀਨ ਕਰ ਮੀਠਾ ਮਸਕਲ ਮਾਨਾ ਮਾਲ ਮੁਸਾਵੈ। ਹੋਏ ਮੁਸਲਿਮ ਦੀਨ ਮੁਹਾਣੈ ਮਰਣ ਜੀਵਣ ਕਾ ਭਰਮ ਚੁਕਾਵੈ। ਰੱਬ ਕੀ ਰਜਾਇ ਮੰਨੇ ਸਿਰ ਊਪਰ ਕਰਤਾ ਮੰਨੇ ਆਪ ਗਵਾਵੈ। ਤਉ ਨਾਨਕ ਸਰਬ ਜੀਆਂ ਮਿਹਰਮੰਤ ਹੋਏ ਤਾਂ ਮੁਸਲਮਾਨ ਕਹਾਵੈ। ਮਹੱਲਾ ਪਹਿਲਾ ਵਾਰ ਮਾਝ। ਤਥਾ ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਸਰਮ ਸੁੰਨਤ ਸੀਲ ਰੋਜਾ ਹੋਹੁ ਮੁਸਲਮਾਨ। ਕਰਣੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ। ਤਸਬੀਹ ਸਾਹ ਤਿਸ ਭਾਵਸੀ ਨਾਨਕ ਰਖੇ ਲਾਜ। ਮਹੱਲਾ ਪਹਿਲਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗਲੀ ਭੀਸਤ ਨਾ ਜਾਈਐ ਛੂਟੇ ਸੱਚ ਕਮਾਏ। ਮਾਰਣ ਪਾਹੇ ਹਰਾਮ ਪਹਿ ਹੋਏ ਹਲਾਲ ਨ ਜਾਏ। ਨਾਨਕ ਗਲੀ ਕੂੜੀ ਕੂੜੋ ਪੱਲੇ ਪਾਏ। ਮਹੱਲਾ ਪਹਿਲਾ। ਪੰਜ ਨਿਵਾਜਾ ਵਖਤ ਪੰਜ ਪੰਜਾ ਪੰਜੇ ਨਾਉ। ਪਹਿਲਾ ਸੱਚ ਹਲਾਲ ਦੁਇ ਤੀਜਾ ਖੈਰ ਖੁਦਾਏ। ਚੌਥੀ ਨੀਅਤ ਰਾਸ ਮਨ ਪੰਜਵੀਂ ਸਿਫਤਿ ਸੁਨਾਏ। ਕਰਣੀ ਕਲਮਾ ਆਖ ਕੈ ਤਾਂ ਮੁਸਲਮਾਨ ਸਦਾਏ। ਨਾਨਕ ਜੇਤੇ ਕੂੜਿਆਰ ਕੂੜੈ ਕੂੜੀ ਪਾਏ। ਸ਼ਲੋਕ ਮਹੱਲਾ ਪਹਿਲਾ ਵਾਰ ਮਾਝ। ਗੁਰੂ ਜੀ ਦੇ ਮੁਖੋਂ ਧੁਰ ਕੀ ਬਾਣੀ ਸੁਣ ਕੇ ਮੌਲਵੀਆਂ ਨੇ ਮੌਲਵੀਆਂ ਤੇ ਨਵਾਬ ਦੇ ਕਪਾਟ ਖੁੱਲ੍ਹ ਗਏ। ਸੱਚ ਤੇ ਸੱਚ ਨੇ ਉਹਨਾਂ ਦੇ ਹਿਰਦਿਆਂ ਉੱਤੇ ਸੱਟ ਮਾਰੀ। ਉਹਨਾਂ ਦੇ ਤਨ ਥਰ ਥਰਾਏ। ਦਿਲਾਂ ਨੇ ਆਵਾਜ਼ ਦਿੱਤੀ, ਨਾਨਕ ਜੀ ਸੱਚ ਆਖ ਰਹੇ ਨੇ, ਅਸੀਂ ਸੱਚੇ ਮੁਸਲਮਾਨ ਨਹੀਂ। ਪਰ ਜ਼ਬਾਨਾਂ ਉੱਤੇ ਕੂੜ ਸੀ। ਨਵਾਬ ਨੇ ਗੁਰੂ ਜੀ ਕੋਲੋਂ ਪੁੱਛਿਆ, ਦੱਸੋ ਤੁਸੀਂ ਹਿੰਦੂਆਂ ਨੂੰ ਚੰਗਾ ਜਾਣਦੇ ਜੇ ਜਾਂ ਮੁਸਲਮਾਨਾਂ ਨੂੰ? ਅੱਲ੍ਹਾ ਚੰਗਾ ਹੈ ਕਿ ਈਸ਼ਵਰ? ਦੋਹਾਂ ਮੱਤਾਂ ਵਿੱਚ ਰੱਬ ਦੇ ਭੈ ਵਾਲੇ ਚੰਗੇ ਬੰਦੇ ਹਨ, ਉਹਨਾਂ ਨੂੰ ਚੰਗਿਆਂ ਸਮਝਦਾ ਹਾਂ। ਅੱਲ੍ਹਾ ਤੇ ਈਸ਼ਵਰ ਇੱਕੋ ਇਲਾਹੀ ਸ਼ਕਤੀ ਦੇ ਦੋ ਨਾਂ ਹਨ। ਇਹ ਸੁਣ ਕੇ ਇੱਕ ਮੌਲਵੀ ਕਾਹਲਾ ਹੋ ਕੇ ਬੋਲਿਆ, ਇਹ ਠੀਕ ਹੈ ਜੋ ਕੁਝ ਕਹਿ ਰਹੇ ਜੇ, ਤਾਂ ਮਸੀਤੇ ਚੱਲ ਚੱਲ ਕੇ ਸਾਡੇ ਨਾਲ ਨਮਾਜ਼ ਪੜ੍ਹੋ। ਚਲੋ ਮੈਂ ਚੱਲ ਕੇ ਨਮਾਜ਼ ਪੜ੍ਹ ਲੈਂਦਾ ਹਾਂ। ਨਮਾਜ਼ ਪੜ੍ਹਨਾ ਚੰਗਾ ਹੈ, ਬੁਰਾ ਨਹੀਂ, ਗੁਰੂ ਜੀ ਨੇ ਉੱਤਰ ਦਿੱਤਾ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਦਾ ਭਰਮ ਦੂਰ ਕੀਤਾ ਕਿ ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ। ਸੋ ਇਸੇ ਤਰ੍ਹਾਂ ਹੀ ਅਗਲੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿ ਨਵਾਬ ਤੇ ਕਾਜੀ ਨਾਲ ਨਮਾਜ਼ ਪੜ੍ਹਨ ਮਸੀਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਗਏ ਤਾਂ ਉਸ ਸਮੇਂ ਕੀ ਹੋਇਆ ਸੀ, ਇਹ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।